ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਪਹੁੰਚ ਚੁੱਕੇ ਮੰਡੀ ਜਗਰਾਉਂ, ਚੰਗੀ ਮਸ਼ਹੂਰ ਮੰਡੀ ਆ, ਚੰਗੇ ਦੁਧਾਰੂ ਪਸ਼ੂ ਆਉਂਦੇ ਆ ਤੇ ਲਾਈਨਾਂ ਦੀਆਂ ਲਾਈਨਾਂ ਹੀ ਵੇਖ ਲਓ ਮਾਲ ਲੱਗਾ ਪਿਆ ਹੈ ਤੇ ਸੌਦੇ ਜਿਹੜੇ ਆ ਚੱਲੀ ਜਾਂਦੇ ਆ। ਮੌਸਮ ਵੀ ਠੰਡਾ ਹੋ ਗਿਆ ਹੈ ਤੇ ਨੀਲੀ ਰਾਵੀ ਦਾ ਇੱਕ ਚੰਗਾ ਚੁਣਵਾ ਜਿਹਾ ਪੀਸ ਆਇਆ ਹੈ। ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ, ਮੁੱਲ ਤੇ ਸੂਆ ਪੁੱਛ ਕੇ ਕਿੰਨਾ ਤੇ ਕੀ ਰੇਟ ਹੈ ਅੱਜ ਦਾ ਭਾਅ ਭੱਤਾ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜੋ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਪਹੁੰਚ ਸਕੇ। ਤੇ ਆਪਣੀ ਨਰਖ ਪਰਖ ਕਰਕੇ ਟਿੱਪ ਕੇ ਲੈ ਕੇ ਜਾਣਾ, ਪੈਸੇ ਲਾਉਣੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਠੀਕ ਠਾਕ।
ਕੀ ਨਾਮ ਹੈ?
ਨਾਂ ਪਰਮਿੰਦਰ ਸਿੰਘ ਹੈ ਜੀ।
ਤੇ ਪਿੰਡ?
ਪਿੰਡ ਬਿਲਾਸਪੁਰ ਵੀਰੇ।
ਜ਼ਿਲ੍ਹਾ ਨੂੰ?
ਮੋਗਾ ਜੀ।
ਠੀਕ ਆ ਜੀ। ਤੇ ਮੋਬਾਈਲ ਨੰਬਰ ਆਪ ਜੀ ਦਾ?
98157 ਜੀ।
ਹਾਂਜੀ।
93135 ਜੀ।
ਤੇ ਕਿੰਨੇ ਨਗ ਲੈਂਦੇ ਅੱਜ?
ਨਗ ਲਿਆਂਦੇ ਚਾਰ ਜੀ।
ਤੇ ਕਿੰਨੇ ਰਹਿ ਗਏ ਆ?
ਦੋ ਰਹਿ ਗਏ ਜੀ।
ਅੱਛਾ, ਇਹ ਨੀਲੀ ਦਾ ਤੇ ਚੰਗਾ ਚੁਣਵਾ ਜਿਹਾ ਪੀਸ ਕੱਢ ਮਾਰਿਆ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ।
ਤੇ ਸੂਆ ਕਿੰਨਵਾਂ ਜੀ?
ਤੀਜਾ ਵੀਰੇ।
ਤੇ ਕਿੰਨਾ ਕੁ ਦੁੱਧ ਪਾਊਗੀ?
ਦੁੱਧ ਦਿੱਤਾ ਨੇ ਦੂਜੇ ਸੂਏ 15 ਕਿਲੋ ਜੀ।
ਠੀਕ ਆ। ਤੇ ਹੁਣ ਕਿੰਨਾ ਸਮਾਂ ਰਹਿ ਗਿਆ ਸੂਣ ਚ?
ਲੈ ਜੀ 5-7 ਦਿਨ ਵੀਰੇ।
ਤੇ ਖੋਲ ਕੇ ਮਾੜੀ ਜਿਹੀ ਤੋਰ ਤੋਰ ਕੇ ਵਿਖਾ, ਗੇੜਾ ਕਢਾ ਦੇ।
ਖੋਲੀ ਬਈ।
ਗੇੜਾ ਕਢਾ ਦੇ। ਲਓ ਜੀ, ਨੀਲੀ ਰਾਵੀ ਆ, ਚੰਗੀ ਸੋਹਣੀ ਆ, ਬਲੱਡ ਲਾਈਨ ਦੀ ਸਭ ਨਿਸ਼ਾਨੀਆਂ ਕਵਰ ਕਰਦੀ ਆ, ਹਾਈਟ ਚੰਗੀ ਸੋਹਣੀ ਲੱਗੀ ਆ ਤੇ ਚੰਗੇ ਸੋਹਣੇ ਲਾਈਨ ਦੀ ਆ, ਕਰ ਸਕਦੇ ਚੈੱਕ। ਚੰਗੀ ਘੁਲਿਆ ਘੁਲਿਆ ਪਿੰਡਾ, ਸਭ ਲਹੂ ਪਿੱਤ ਚ ਪੂਰੀ। ਸਮਾਂ ਜੋ 8 ਕੁ ਦਿਨ ਦਾ ਲੈ ਜੂਗੀ। ਮੋੜ ਲਓ, ਲੈ ਜਾਓ ਉਧਰ ਨੂੰ ਲੈ ਜਾਓ ਜੀ। ਜੋ 8 ਕੁ ਦਿਨ ਦਾ ਸਮਾਂ ਬਾਕੀ ਸੂਣ ਵਿੱਚ ਰਹਿ ਗਿਆ। ਦੁੱਧ ਚੰਗਾ ਪਾਉਂਦੀ ਰਹੀ ਆ 15 ਕਿਲੋ। ਐਤਕੀ ਜੋ ਤੀਜਾ ਸੂਆ ਬਿਲਕੁਲ ਤਿਆਰੀ 'ਚ ਆ। ਬਾਕੀ ਮੁੱਲ ਪੁੱਛਦੇ ਬਾਈ ਤੋਂ ਕੀ ਕਰਦਾ ਹੈ, ਕਿੰਨੇ ਦੀ ਦੇ ਦੇਣੀ ਆ। ਦੁੱਧ ਪੁੱਛ ਲਿਆ 15 ਕਿਲੋ ਜੋ ਬੜੇ ਆਰਾਮਦਾਰੀ ਨਾਲ ਪਾਊਗੀ। ਲਓ ਜੀ, ਕਰ ਲਓ ਚੈੱਕ ਸੱਜਣੋ, ਕੰਨ ਮੂੰਹ ਠੀਕ ਹੈ ਜੀ। ਬਾਈ ਫਿਰ ਇਹਦਾ ਕੀ ਮੁੱਲ ਕਰ ਦੇਣਾ ਲੈ ਦੇ ਆਪਾਂ?
ਮੁੱਲ ਵੀਰੇ 1.30, 1.20 ਦੀ ਦੇ ਦਿਆਂਗੇ।
1.20 ਦੀ?
ਹਾਂਜੀ।
ਠੀਕ ਆ ਜੀ। ਆਪਣੇ ਕੋਲ ਘਰੇ ਪਸ਼ੂ ਖੜੇ ਰਹਿੰਦੇ ਆ?
ਹਾਂਜੀ, ਮੱਝਾਂ ਹੁੰਦੀਆਂ 10-15 ਹਰ ਵਕਤ।
ਠੀਕ ਆ ਜੀ। ਕਨੈਕਟ ਨੰਬਰ ਬੋਲ ਦਿਓ।
98157 ਜੀ।
ਹਾਂਜੀ।
93135।
ਲਓ ਬਾਈ, ਆਪਣੀ ਖਰੀਦਦਾਰੀ ਕਰ ਲਿਓ, ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।